ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੁਹਾਡਾ DPC Punjabi ਦੇ ਉੱਤੇ। ਤੇ ਅੱਜ ਗੱਲ ਕੁਝ ਜਿਹੜੀ ਏ ਤੁਹਾਡੇ ਨਾਲ ਖਾਸ ਕਰਨ ਵਾਲੇ ਆ। ਬਹੁਤ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ ਤੇ ਦੇਖੀਆਂ, ਬਹੁਤ ਸਾਰੀਆਂ ਯਾਤਰਾਵਾਂ ਦੇਖੀਆਂ ਜਿਨ੍ਹਾਂ ਦੇ ਵਿੱਚ ਅਸੀਂ ਬਹੁਤ ਸਾਰੇ ਧਾਰਮਿਕ ਅਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ, ਜਿਹਦੇ 'ਚ ਖਾਸ ਕਰਕੇ ਜਿਹੜੇ ਨੇ ਪੀਰਾਂ ਫਕੀਰਾਂ ਦੇ ਜਾਂ ਫਿਰ ਜਿਹੜੇ ਨੇ ਉਹ ਐਸੇ ਦਰਬਾਰ ਦਿਖਾਏ ਜਿੱਥੇ ਕਿ ਕੁਝ ਨਾ ਕੁਝ ਚਮਤਕਾਰਾਂ ਦੀ ਗੱਲਬਾਤ ਕੀਤੀ ਗਈ। ਉਹਨਾਂ ਚਮਤਕਾਰਾਂ ਨੂੰ ਦੇਖ ਕੇ ਬਹੁਤ ਸਾਰੇ ਐਸੇ ਫੋਨ ਆਏ, ਉਹਨਾਂ ਚਮਤਕਾਰਾਂ ਦੀ ਗੱਲ ਸੁਣ ਕੇ ਬਹੁਤ ਸਾਰੇ ਐਸੇ ਮੈਸੇਜ ਆਏ, ਐਸੇ ਕਮੈਂਟ ਆਏ ਜਿਨ੍ਹਾਂ ਨੂੰ ਦੇਖ ਕੇ ਲੱਗਿਆ ਕਿ ਇਹ ਵੀਡੀਓ ਬਣਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੋ ਗਈ। ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਵੀ ਸਮਝ ਆ ਸਕੇ ਕਿ ਅਸੀਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਕਹਿਣਾ ਕੀ ਚਾਹੁੰਦੇ ਹਾਂ। ਤੇ ਆਓ ਸ਼ੁਰੂ ਕਰ ਲੈਂਦੇ ਹਾਂ ਅੱਜ ਦਾ ਇਹ ਵਾਲਾ ਵੀਡੀਓ। ਤੇ ਦੋਸਤੋ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਦੇ ਰਹਿੰਦੇ ਆ, ਬਹੁਤ ਸਾਰੇ ਸਥਾਨਾਂ ਦੀਆਂ ਜਿਹੜੀਆਂ ਵੀਡੀਓ ਤੁਸੀਂ ਦੇਖ ਚੁੱਕੇ ਆ। ਬਹੁਤ ਸਾਰੇ ਜਿਹੜੇ ਚਮਤਕਾਰਾਂ ਦੀ ਗੱਲਬਾਤ ਅਸੀਂ ਕਰਦੇ ਰਹਿੰਦੇ ਆ ਉਹਨਾਂ ਵੀਡੀਓ ਦੇ ਵਿੱਚ, ਤੇ ਉਹਨਾਂ ਚਮਤਕਾਰਾਂ ਦਾ ਤੇ ਅੱਜ ਦੇ ਚਮਤਕਾਰਾਂ ਦੇ ਵਿੱਚ ਦਾ ਅੰਤਰ ਕੀ ਹੈ, ਉਹ ਸਾਨੂੰ ਜਦੋਂ ਫੋਨ ਆਉਣੇ ਸ਼ੁਰੂ ਹੋਏ ਤੇ ਅਸੀਂ ਇਹ ਵੀਡੀਓ ਬਣਾਉਣ ਬਾਰੇ ਜ਼ਰੂਰ ਸੋਚਿਆ ਕਿ ਤੁਹਾਡੇ ਨਾਲ ਐਸੀ ਵੀਡੀਓ ਬਣਾ ਕੇ ਇਸ ਗੱਲ ਦੇ ਉੱਤੇ ਚਾਨਣਾ ਜ਼ਰੂਰ ਪਾਇਆ ਜਾਏ। ਦੋਸਤੋ, ਬਹੁਤ ਸਾਰੇ ਐਸੇ ਅਸਥਾਨ ਜਿੱਥੇ ਕਿ ਬਹੁਤ ਸਾਰੇ ਚਮਤਕਾਰ ਹੋਏ, ਜਿੱਥੇ ਕਿ ਬਹੁਤ ਸਾਰੇ ਚਮਤਕਾਰਾਂ ਦਾ ਉਲੇਖ ਮਿਲਦਾ ਹੈ, ਜਿੱਥੇ ਕਿ ਬਹੁਤ ਸਾਰੇ ਚਮਤਕਾਰਾਂ ਦੀ ਗੱਲਬਾਤ ਕੀਤੀ ਗਈ ਹੈ, ਉਹ ਚਮਤਕਾਰ ਜਿਹੜੇ ਆ, ਉਹ ਬਹੁਤ ਸਾਰੇ ਚਮਤਕਾਰ ਜਿਹੜੇ ਆ ਦੇਵੀ ਦੇਵਤਿਆਂ ਵੱਲੋਂ ਕੀਤੇ ਗਏ ਨੇ, ਜਾਂ ਫਿਰ ਉਹ ਵਾਲੇ ਚਮਤਕਾਰ ਜਿਹੜੇ ਨੇ ਸਾਡੇ ਗੁਰੂਆਂ ਵੱਲੋਂ ਕੀਤੇ ਗਏ ਨੇ, ਜਾਂ ਫਿਰ ਗੁਰੂਆਂ ਦੇ ਬੱਚਿਆਂ ਵੱਲੋਂ ਕੀਤੇ ਗਏ ਨੇ। ਤੇ ਬਹੁਤ ਸਾਰੇ ਚਮਤਕਾਰ ਜਿਹੜੇ ਆ ਉਹ ਪੀਰ ਪੈਗੰਬਰਾਂ ਵੱਲੋਂ ਆਪਣੇ ਆਪਣੇ ਉਸ ਅਸਥਾਨਾਂ ਤੇ ਕੀਤੇ ਗਏ ਨੇ, ਨਾ ਕਿ ਤੁਹਾਡੇ ਤੇ ਮੇਰੇ ਵਰਗੇ ਕਿਸੇ ਇਨਸਾਨ ਨੇ ਉੱਥੇ ਕੋਈ ਚਮਤਕਾਰ ਕੀਤਾ ਆ। ਸਮੇਂ-ਸਮੇਂ ਦੀ ਗੱਲ ਆ, ਸਮੇਂ-ਸਮੇਂ ਸਿਰ ਜਿਹੜੇ ਆ ਇਹ ਚਮਤਕਾਰ ਹੋਏ, ਸਮੇਂ-ਸਮੇਂ ਸਿਰ ਜਿਹੜੇ ਆ ਉਹ ਪੀਰ ਪੈਗੰਬਰ ਗੁਰੂ ਧਰਤੀ ਤੇ ਆਏ, ਜਿਨ੍ਹਾਂ ਨੇ ਬਹੁਤ ਵਾਰ ਜਿਹੜੇ ਆ ਧਰਤੀ ਦੇ ਉੱਤੇ ਚਮਤਕਾਰ ਕੀਤੇ ਤੇ ਦੁਨੀਆ ਨੂੰ ਸਿੱਧੇ ਰਾਹ ਪਾਇਆ। ਉਹਨਾਂ ਅਸਥਾਨਾਂ ਦੇ ਅਸੀਂ ਤੁਹਾਨੂੰ ਇਸ ਕਰਕੇ ਦਰਸ਼ਨ ਕਰਾਉਂਦੇ ਰਹਿੰਦੇ ਕਿ ਤੁਸੀਂ ਉਹਨਾਂ ਅਸਥਾਨਾਂ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਜਿਹੜਾ ਧੰਨ ਕਰ ਲਵੋ ਤੇ ਆਪਣੇ ਆਪ ਨੂੰ ਗੁਰੂ ਮਹਾਰਾਜ ਨਾਲ, ਪ੍ਰਮਾਤਮਾ ਨਾਲ ਜੋੜ ਕੇ ਜਿਹੜਾ ਆ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਸੂਝ ਬਣਾ ਸਕੋ, ਸੁਚੱਜੀ ਬਣਾ ਸਕੋ ਤੇ ਆਪਣੇ ਜੀਵਨ ਨੂੰ ਜਿਹੜਾ ਆ ਉਹ ਤੁਸੀਂ ਵਧੀਆ ਤਰੀਕੇ ਦੇ ਨਾਲ ਚਲਾ ਸਕੋ। ਦੋਸਤੋ, ਇਹ ਗੱਲਾਂ ਜਿਹੜੀਆਂ ਮੈਂ ਕਰ ਰਿਹਾ ਵਾਂ, ਕਿਉਂ ਕਰ ਰਿਹਾ ਵਾਂ? ਕਿਉਂਕਿ ਮੈਨੂੰ ਇੰਨੇ ਜ਼ਿਆਦਾ ਫੋਨ ਮਿੱਤਰਾਂ ਦੇ ਆ ਗਏ, ਸ਼ਾਇਦ ਤੁਸੀਂ ਦੇਖਦੇ ਹੋਵੋਗੇ, ਹੋ ਸਕਦਾ ਤੁਸੀਂ ਵੀ ਫੋਨ ਕੀਤਾ ਹੋਵੇ ਕਿ ਫਲਾਣੀ ਜਗ੍ਹਾ ਵਾਲੇ ਬਾਬੇ ਦਾ ਨੰਬਰ ਦਿਓ, ਫਲਾਣੀ ਜਗ੍ਹਾ ਵਾਲੇ ਬਾਬੇ ਦੀ ਗੱਲ ਕਰਾਓ, ਫਲਾਣੀ ਜਗ੍ਹਾ ਤੋਂ ਆਹ ਗੱਲ ਪੁੱਛ ਕੇ ਦੱਸੋ, ਫਲਾਣੀ ਜਗ੍ਹਾ ਤੋਂ ਆਹ ਗੱਲ ਪੁੱਛ ਕੇ ਦੱਸੋ। ਤੇ ਮੈਂ ਉਹਨਾਂ ਫੋਨਾਂ ਨੂੰ ਸੁਣ ਸੁਣ ਕੇ ਕਾਫੀ ਜ਼ਿਆਦਾ ਕਨਫਿਊਜ਼ ਹੋ ਗਿਆ, ਕਿਉਂਕਿ ਸਾਡੀ ਮਨਸਾ ਜਿਹੜੀ ਏ ਉਹਨਾਂ ਦਰਬਾਰਾਂ ਦੇ ਦਰਸ਼ਨ ਕਰਵਾਉਣ ਦੀ ਸਿਰਫ ਤੇ ਸਿਰਫ ਇਹੀ ਮਨਸਾ ਸੀ ਕਿ ਉਹਨਾਂ ਦਰਬਾਰਾਂ ਦੇ ਉੱਤੇ ਤੁਹਾਨੂੰ ਦਰਸ਼ਨ ਕਰਵਾਏ ਜਾਣ। ਉਹਨਾਂ ਚਮਤਕਾਰਾਂ ਦੀ ਅਸੀਂ ਗੱਲ ਤਾਂ ਕਰਦੇ ਹਾਂ ਕਿ ਉਹ ਚਮਤਕਾਰ ਜਿਹੜੇ ਆ ਉਹ ਗੁਰੂ ਪੀਰਾਂ ਨੇ ਕੀਤੇ ਆ।
ਉੱਥੋਂ ਦੇ ਚਮਤਕਾਰਾਂ ਦੀ ਇਸ ਗੱਲ ਤਾਂ ਕਰਦੇ ਆ ਵੀ ਤੁਸੀਂ ਉੱਥੇ ਸਜਦਾ ਕਰੋ, ਜਿਹੜੇ ਉਹਨਾਂ ਨੇ ਚਮਤਕਾਰ ਕੀਤੇ ਨੇ ਉਹਨਾਂ ਚਮਤਕਾਰਾਂ ਨੂੰ ਜਿਹੜਾ ਆ ਆਪਣੇ ਜ਼ਿਹਨ ਦੇ ਵਿੱਚ ਬਿਠਾਓ ਤੇ ਉੱਥੋਂ ਆਸ਼ੀਰਵਾਦ ਲਿਓ, ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇੱਕ ਨਿਵੇਕਲਾ ਚਮਤਕਾਰ ਹੋ ਸਕੇ ਤੇ ਤੁਹਾਡੀ ਜ਼ਿੰਦਗੀ ਜਿਹੜੀ ਹੈ ਵਧੀਆ ਹੋ ਸਕੇ। ਪਰ ਕਿਤੇ ਨਾ ਕਿਤੇ ਲੋਕ ਉਹਨਾਂ ਵੀਡੀਓ ਨੂੰ ਵੇਖ ਕੇ ਜਿਹੜਾ ਆ ਆਪਣੇ ਆਪ ਨੂੰ ਗਲਤ ਦਿਸ਼ਾ ਵੱਲ ਭੇਜਣ ਦੀ ਕੋਸ਼ਿਸ਼ ਕਰਦੇ ਪਏ ਆ। ਮੈਂ ਦੋਸਤੋ ਇੱਕ ਗੱਲ ਕਹਿਣੀ ਚਾਹਾਂਗਾ, ਮੈਨੂੰ ਬਹੁਤ ਸਾਰੇ ਐਸੇ ਫੋਨ ਵੀ ਆਏ ਵੀ ਫਲਾਣੇ ਬਾਬੇ ਦਾ ਵੀਡੀਓ ਕਰੋ, ਫਲਾਣੇ ਦਾ ਕਰੋ, ਫਲਾਣੇ ਦਾ ਕਰੋ, ਉਹ ਫਲਾਣੀ ਜਗ੍ਹਾ ਦੇ ਉੱਤੇ ਵੀ ਬਾਬਾ ਜਿਹੜਾ ਹੈ ਉਹ ਦੱਸਦਾ ਹੈ, ਫਲਾਣੀ ਜਗ੍ਹਾ ਦੇ ਉੱਤੇ ਵੀ ਬਾਬਾ ਦੱਸਦਾ ਹੈ। ਠੀਕ ਆ, ਦੱਸਦੇ ਆ, ਸਾਨੂੰ ਉਹਨਾਂ ਨਾਲ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਜ਼ਰੂਰ ਦੱਸਣਾ ਚਾਹੀਦਾ ਆ। ਜੇਕਰ ਤੁਹਾਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਸੱਚ ਹੈ ਤੇ ਜਾਣਾ ਵੀ ਚਾਹੀਦਾ ਆ, ਅਸੀਂ ਕਿਸੇ ਨੂੰ ਨਹੀਂ ਰੋਕਦੇ। ਪਰ ਮੈਂ ਆਪਣੀ ਜ਼ਿੰਦਗੀ ਦਾ ਕੁਝ ਜਿਹੜਾ ਆ ਉਹ ਐਕਸਪੀਰੀਅੰਸ ਜਿਹੜਾ ਆ ਸ਼ੇਅਰ ਕਰਨਾ ਚਾਹੁੰਦਾ ਵਾਂ ਕਿ 10ਵੀਂ ਤੋਂ ਲੈ ਕੇ ਪਲੱਸ 2, ਪਲੱਸ 2 ਤੋਂ ਲੈ ਕੇ ਅੱਗੇ ਦੀ ਪੜ੍ਹਾਈ, ਮੀਡੀਆ ਦੇ ਵਿੱਚ ਵੀ ਜਿਹੜਾ ਮੀਡੀਆ ਦਾ ਕੋਰਸ ਜਾਂ ਕੰਮ ਕਰਨ ਤੋਂ ਬਾਅਦ ਹੁਣ ਤੱਕ ਜਿੱਥੇ ਜਿੱਥੇ ਵੀ ਆਪਾਂ ਗਏ, ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਜਿਹੜੇ ਆ ਉਤਰਾਓ ਚੜਾਓ ਆਏ। ਅਸੀਂ ਵੀ ਜਿਹੜਾ ਆ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਉਤਰਾਅ ਆਉਂਦਾ ਸੀ ਜਾਂ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਕੁਝ ਪ੍ਰੋਬਲਮਸ ਆਉਂਦੀਆਂ ਸੀ, ਤੇ ਅਸੀਂ ਵੀ ਕਈ ਵਾਰੀ ਕੀ ਸੋਚਦੇ ਵੀ ਬਾਬਿਆਂ ਨੂੰ ਮਿਲੇ ਜਾਏ। ਬੜੇ ਜ਼ਿਆਦਾ ਬਾਬਿਆਂ ਨੂੰ ਮਿਲੇ, ਬੜੇ ਜ਼ਿਆਦਾ ਪੰਡਤਾਂ ਨੂੰ ਮਿਲੇ, ਤੇ ਇੰਨੇ ਜ਼ਿਆਦਾ ਪੰਡਤਾਂ ਨੂੰ ਤੇ ਬਾਬਿਆਂ ਨੂੰ ਮਿਲੇ ਕਿ ਅੱਧਾ ਕੁ ਜ਼ਿਆਦਾ ਜਿਹੜੀ ਇਹ ਪੰਡਤਗਿਰੀ ਤੇ ਬਾਬਿਆਂ ਵਾਲੀ ਜਿਹੜੀ ਕਲਾ ਸਾਨੂੰ ਵੀ ਆਉਣੀ ਸ਼ੁਰੂ ਹੋ ਗਈ। ਪਰ ਜਿੱਥੇ ਵੀ ਗਏ ਉੱਥੇ ਹਰ ਬਾਬੇ ਨੇ ਸਾਨੂੰ ਵੱਖਰਾ ਹੀ ਦੱਸਿਆ। ਇੱਕ ਬਾਬੇ ਕੋਲ ਗਏ ਤੇ ਉਹਨੇ ਵੀ ਉਹੋ ਚੀਜ਼ ਦੱਸੀ, ਜਦੋਂ ਦੂਜੇ ਕੋਲ ਗਏ ਤੇ ਉਹਨੇ ਕੁਝ ਹੋਰ ਦੱਸਤਾ, ਤੀਜੇ ਕੋਲ ਗਏ ਤੇ ਉਹਨੇ ਕੁਝ ਹੋਰ ਦੱਸਤਾ, ਚੌਥੇ ਕੋਲ ਗਏ ਤੇ ਉਹਨੇ ਕੁਝ ਹੋਰ ਦੱਸਤਾ, ਤੇ ਅਸੀਂ ਪੈ ਗਏ ਗਧੀ ਗੇੜੇ 'ਚ। ਕਹਿਣ ਤੋਂ ਭਾਵ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੱਲ ਜਿਹੜਾ ਆ ਉਹ ਨਜ਼ਰ ਨਹੀਂ ਆਉਂਦਾ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੱਲ ਨਹੀਂ ਆਉਂਦੀ ਸੀ, ਕਿਉਂਕਿ ਸਮਾਂ ਹੀ ਮਾੜਾ ਚੱਲਦਾ ਪਿਆ ਸੀ। ਇਸੇ ਚੀਜ਼ ਦੇ ਉੱਤੇ ਮੈਂ ਵੀ ਜਿਹੜਾ ਤੁਹਾਡੇ ਨਾਲ ਜਿਹੜਾ ਆ ਗੱਲਬਾਤ ਕਰਨਾ ਚਾਹੁੰਦਾ ਵੀ ਘਰ ਦੇ ਵਿੱਚ ਕਲਾ ਕਲੇਸ਼ ਰੌਲਾ ਰੱਪਾ ਬਹੁਤ ਜ਼ਿਆਦਾ ਪੈਂਦਾ ਆ। ਜ਼ਰੂਰੀ ਨਹੀਂ ਵੀ ਤੁਹਾਡੇ ਘਰਾਂ ਦੇ ਵਿੱਚ ਹੀ ਪੈਂਦਾ ਆ, ਹਰ ਘਰ ਦੀ ਕਹਾਣੀ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਜਿਹੜੀ ਹੈ 19 21 ਹੁੰਦੀ ਰਹਿੰਦੀ ਹੈ, ਜਿਹਦੇ ਕਰਕੇ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਜ਼ਿੰਦਗੀ 'ਚ ਆ ਜਾਂਦੀਆਂ ਨੇ। ਪਰ ਇਹ ਨਹੀਂ ਵੀ ਆਪਾਂ ਉਹਨਾਂ ਪ੍ਰੋਬਲਮਸ ਦਾ ਹੱਲ ਜਿਹੜਾ ਆ ਉਹ ਅੱਜ ਕੱਲ੍ਹ ਦੇ ਅਖੌਤੀ ਬਾਬਿਆਂ ਦੇ ਕੋਲ ਜਾ ਕੇ ਲੱਭਣਾ ਸ਼ੁਰੂ ਕਰ ਦਈਏ, ਕਿਉਂਕਿ ਇੱਥੇ ਜਦੋਂ ਅਸੀਂ ਇਹਨਾਂ ਚੱਕਰਾਂ 'ਚ ਪੈ ਜਾਂਦੇ ਆ ਤੇ ਫਿਰ ਸਾਡੇ ਘਰ ਦੀ ਬਰਬਾਦੀ ਹੋਣੀ ਜਿਹੜੀ ਹੈ ਪੱਕੀ ਹੈ, ਕਿਉਂਕਿ ਬਾਬੇ ਤੁਹਾਨੂੰ ਉਹਨਾਂ ਰਾਹਾਂ 'ਚ ਪਾ ਦਿੰਦੇ ਆ, ਉਹਨਾਂ ਟੂਣੇ ਟੰਜਰਾਂ ਵਾਲੇ ਪਾਸੇ ਪਾ ਦਿੰਦੇ ਆ, ਜਿਹਦੇ ਨਾਲ ਸਿਰਫ ਤੇ ਸਿਰਫ ਨੁਕਸਾਨ ਹੁੰਦੇ ਆ, ਫਾਇਦਾ ਕਦੇ ਨਹੀਂ ਹੁੰਦਾ।
ਤੇ ਜੇ ਤੁਸੀਂ ਫਾਇਦਾ ਲੈਣਾ ਚਾਹੁੰਦੇ ਹੋ ਤੇ ਦਰਬਾਰ ਤੇ ਜਾ ਕੇ ਨਤਮਸਤਕ ਹੋ ਕੇ ਹਾਜ਼ਰੀ ਲਵਾਓ ਤੇ ਚਮਤਕਾਰ ਅਵਸ਼ਯ ਜ਼ਰੂਰ ਹੋਏਗਾ। ਜਿਹੜੇ ਭਗਵਾਨ 'ਚ, ਜਿਹੜੇ ਰੱਬ ਤੇ, ਜਿਹੜੀ ਜਗ੍ਹਾ ਤੇ, ਜਿਹੜੇ ਪੀਰ ਤੇ, ਜਿਹੜੇ ਪੈਗੰਬਰ ਤੇ ਤੁਹਾਡਾ ਵਿਸ਼ਵਾਸ ਆ, ਉੱਥੇ ਬਣੇ ਰਹੋ। ਉਸ ਗੁਰਦੁਆਰਾ ਸਾਹਿਬ 'ਚ ਬਣੇ ਰਹੋ ਜਿੱਥੇ ਤੁਸੀਂ ਨਤਮਸਤਕ ਹੁੰਦੇ ਹੋ। ਉਸ ਗੁਰੂ ਪੀਰ ਤੇ ਜਿਹੜਾ ਆ ਵਿਸ਼ਵਾਸ ਕਰੋ ਜਿੱਥੇ ਤੁਸੀਂ ਨਤਮਸਤਕ ਹੁੰਦੇ ਹੋ। ਤੁਹਾਡੀ ਜ਼ਿੰਦਗੀ ਜ਼ਰੂਰ ਜਿਹੜੀ ਏ ਉਹ ਵਧੀਆ ਰਾਹ ਦੇ ਉੱਤੇ ਆ ਜਾਏਗੀ। ਪਰ ਜੇਕਰ ਤੁਸੀਂ ਪੈ ਜਾਂਦੇ ਹੋ ਅਖੌਤੀ ਬਾਬਿਆਂ ਦੇ ਚੱਕਰ 'ਚ ਤੇ ਜ਼ਿੰਦਗੀ ਚੰਗੇ ਰਾਹ ਤੇ ਜਾਣ ਦੀ ਬਜਾਏ ਮਾੜੇ ਰਾਹ ਵੱਲ ਜਾਣਾ ਜਿਹੜਾ ਆ ਸ਼ੁਰੂ ਹੋ ਜਾਏਗੀ। ਤੁਸੀਂ ਕਹਿੰਦੇ ਹੋਵੋਗੇ ਕਿ ਮੈਂ ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਪਿਆ ਵਾਂ। ਮੈਂ ਇਹੋ ਜਿਹੀਆਂ ਗੱਲਾਂ ਇਹ ਕਰਕੇ ਕਰਦਾ ਪਿਆ ਵਾਂ ਕਿ ਮੈਂ ਸੁਭਾਗੇ ਤੌਰ ਤੇ ਹੀ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਨੇ ਇਹ ਚੀਜ਼ਾਂ ਵੇਖੀਆਂ ਨੇ ਕਿ ਬਹੁਤ ਸਾਰੇ ਸੱਜਣ, ਬਹੁਤ ਸਾਰੇ ਮਿੱਤਰ ਜਿਹੜਾ ਆ ਇਹਨਾਂ ਚੱਕਰਾਂ 'ਚ ਪੈ ਚੁੱਕੇ ਆ। ਫਿਰ ਬਾਬਿਆਂ ਦੇ ਚੱਕਰਾਂ 'ਚ ਪੈ ਕੇ ਜਿਹੜਾ ਆ ਉਥੋਂ ਗਲਤ ਤਰੀਕੇ ਦੇ ਟੂਣੇ, ਟੰਜਰ, ਦਾਨ ਦਕਸ਼ਨਾ ਕਰਨੀਆਂ ਸ਼ੁਰੂ ਕਰ ਦਿੰਦੇ ਨੇ, ਜਿਹੜੀਆਂ ਤੁਹਾਡੇ ਗ੍ਰਹਿਵਾਂ ਨੂੰ ਖਰਾਬ ਕਰਦੀਆਂ ਨੇ। ਹੋਰ ਵੀ ਕੰਮ ਜਿਹੜਾ ਤੁਹਾਡੀ ਜ਼ਿੰਦਗੀ ਦੇ ਵਿੱਚ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਜਿੰਨਾ ਜ਼ਿਆਦਾ ਮਿੱਤਰੋ ਤੁਸੀਂ ਬਾਬਿਆਂ ਦੇ ਚੱਕਰ 'ਚ, ਤੰਤਰਾਂ ਦੇ ਚੱਕਰ 'ਚ, ਮੰਤਰਾਂ ਦੇ ਚੱਕਰ 'ਚ, ਜਿੰਨਾ ਜ਼ਿਆਦਾ ਤੁਸੀਂ ਜਿਹੜਾ ਆ ਉਹ ਇਹਨਾਂ ਚੱਕਰਾਂ 'ਚ ਪਈ ਜਾਵੋਗੇ, ਟੇਵਿਆਂ ਦੇ ਚੱਕਰਾਂ 'ਚ ਪਈ ਜਾਵੋਗੇ, ਓਨਾ ਹੀ ਜ਼ਿਆਦਾ ਬਰਬਾਦ ਹੁੰਦੇ ਜਾਓਗੇ। ਇੱਕ ਗੱਲ ਜਿਹੜੀ ਮੈਂ ਇੱਥੇ ਤੁਹਾਨੂੰ ਥੋੜੀ ਜਿਹੀ ਉਦਾਹਰਨ ਦੇ ਤੌਰ ਤੇ ਦੱਸ ਦਵਾਂ, ਕਹਿੰਦੇ ਨੇ ਕਿ ਜਿਹੜੇ ਉਪਾਅ ਨੇ, ਉਪਾਅ ਕਰਨੇ ਚਾਹੀਦੇ ਨੇ, ਜ਼ਰੂਰ ਕਰਨੇ ਚਾਹੀਦੇ ਜੇਕਰ ਹੁੰਦੇ ਨੇ, ਪਰ ਚੰਗੇ ਤਰੀਕੇ ਨਾਲ, ਕਿਉਂਕਿ ਉਪਾਅ ਜਿਹੜੇ ਨੇ ਉਹ ਕਦੇ ਮਤਲਬ ਤੁਹਾਡੇ ਸੰਕਟ ਨੂੰ ਦੂਰ ਨਹੀਂ ਕਰਦੇ, ਖਤਮ ਨਹੀਂ ਕਰਦੇ, ਥੋੜਾ ਘੱਟ ਜ਼ਰੂਰ ਕਰ ਦਿੰਦੇ ਆ। ਸੰਕਟ ਉਦਾਂ ਹੀ ਰਹਿੰਦਾ ਆ। ਉਪਾਅ ਕਰਨ ਦੇ ਨਾਲ ਸੰਕਟ ਘਟਦਾ ਜ਼ਰੂਰ ਆ, ਪਰ ਇਹ ਨਹੀਂ ਵੀ ਤੁਸੀਂ ਅਖੌਤੀ ਬਾਬੇ ਦੇ ਚੱਕਰ 'ਚ ਪੈ ਕੇ ਤੇ ਆਪਣੀ ਜ਼ਿੰਦਗੀ ਨੂੰ ਜਿਹੜਾ ਆ ਡਾਵਾਂਡੋਲ ਕਰ ਲਵੋ, ਕਿਉਂਕਿ ਤੁਸੀਂ ਉਦੋਂ ਭਟਕ ਜਾਂਦੇ ਹੋ, ਭਟਕਣ ਲੱਗ ਪੈਂਦੇ ਹੋ ਜਦੋਂ ਇੱਕ ਬਾਬਾ ਕੁਝ ਹੋਰ ਦੱਸ ਦਿੰਦਾ, ਮੈਂਟਲੀ ਤੁਸੀਂ ਅਪਸੈਟ ਹੋ ਜਾਂਦੇ ਹੋ ਕਿਉਂਕਿ ਦੂਜਾ ਬਾਬਾ ਤੁਹਾਨੂੰ ਕੁਝ ਹੋਰ ਦੱਸ ਦਿੰਦਾ। ਫਿਰ ਤੁਸੀਂ ਡਿਸਾਈਡ ਹੀ ਨਹੀਂ ਕਰ ਪਾਉਂਦੇ ਵੀ ਯਾਰ ਕਿਹੜੇ ਬਾਬੇ ਨੇ ਸਹੀ ਦੱਸਿਆ ਤੇ ਕਿਹੜੇ ਬਾਬੇ ਨੇ ਗਲਤ ਦੱਸਿਆ। ਇੱਥੇ ਜਾ ਕੇ ਜਿਹੜੀਆਂ ਨੇ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ ਨੇ। ਫਿਰ ਤੁਸੀਂ ਤੀਸਰੇ ਬਾਬੇ ਵੱਲ ਵੀ ਜਾਣਾ ਸ਼ੁਰੂ ਕਰ ਦਿੰਦੇ ਨੇ। ਹਰ ਬਾਬੇ ਦੀ ਗੱਲ ਦੇ ਵਿੱਚ ਇੱਕ ਗੱਲ ਐਸੀ ਜ਼ਰੂਰ ਤੁਹਾਨੂੰ ਮਿਲ ਜੇਗੀ ਜਿਹੜੀ ਤੁਹਾਡੀ ਲਾਈਫ ਦੇ ਨਾਲ ਢੁਕਦੀ ਹੋਏਗੀ, ਤੇ ਇਕੱਲੀ ਤੁਹਾਡੀ ਲਾਈਫ ਦੇ ਨਾਲ ਨਹੀਂ, ਉਹ 100 ਚ 100 ਬੰਦੇ ਦੀ ਲਾਈਫ ਦੇ ਨਾਲ ਹੀ ਜਿਹੜੀ ਏ ਢੁਕ ਜਾਂਦੀ ਏ। ਕਿਉਂਕਿ ਬਾਬੇ ਜਿਹੜੇ ਨਾ 100 ਬੰਦੇ ਨੂੰ ਗੱਲ ਦੱਸਣਗੇ, ਉਹਨਾਂ ਚੋਂ ਇੱਕ ਅੱਧੇ ਨੂੰ ਤੇ ਜਿਹੜਾ ਆ ਉਹ ਲੱਗ ਹੀ ਜਾਣੀ ਹੈ। ਤੇ ਜਦੋਂ ਇੱਕ ਬੰਦਾ ਜਿਹਨੂੰ ਲੱਗ ਗਈ ਤੇ ਉਹਦਾ ਹੱਲ ਹੋ ਗਿਆ ਤੇ ਉਹਨੇ 10 ਵੀ ਹੋਰ ਲੈ ਆਉਣੇ ਆ ਤੇ ਐਂ ਲੱਗਣ ਲੱਗ ਜਾਣਾ ਤੇ ਬਾਬਾ ਪਤਾ ਨਹੀਂ ਕਿੰਨਾ ਕੁ ਪਹੁੰਚਿਆ ਹੋਇਆ ਆ। ਇਦਾਂ ਹੀ ਇੱਕ ਵਾਰੀ ਦੀ ਗੱਲ ਹੈ ਕਿ ਇੱਕ ਬਾਬੇ ਦੀ ਗੱਲ ਮੈਂ ਤੁਹਾਨੂੰ ਸੁਣਾਉਣਾ ਵਾ, ਜਿਹਨੇ ਕਿ ਇੱਕ ਇਨਸਾਨ ਨੂੰ ਕਹਿ ਦਿੱਤਾ ਵੀ ਭਾਈ ਸਾਹਿਬ ਮੈਂ ਲਾਟਰੀ ਦਾ ਨੰਬਰ ਕੱਢਦਾ ਵਾਂ, ਤੇ ਉਹਦਾ ਚੇਲਾ ਲਾਗੇ ਕਹਿੰਦਾ, ਬਾਬਾ ਜੀ ਅੱਛਾ ਤੁਸੀਂ ਲਾਟਰੀ ਦਾ ਨੰਬਰ ਕੱਢ ਦਿੰਦੇ ਹੋ? ਕਹਿੰਦਾ ਕਾਕਾ ਕੱਢ ਦਈਦਾ। ਉਹਦੇ ਕੋਲ ਬੰਦੇ ਆਉਂਦੇ ਨੇ 100 ਤੇ 1 ਤੋਂ ਲੈ ਕੇ 100 ਤੱਕ ਉਹ ਲਾਟਰੀ ਦਾ ਨੰਬਰ ਦੇ ਦਿੰਦਾ ਬਾਬਾ।
ਕਹਿਣ ਤੋਂ ਭਾਵ ਵੀ 1 ਤੋਂ 100 ਤੱਕ ਦੇ ਨੰਬਰ ਦੇ ਵਿੱਚ ਇੱਕ ਨੰਬਰ ਤਾਂ ਲੱਗਣਾ ਹੀ ਲੱਗਣਾ, ਤੇ ਜਿਹਦਾ ਲੱਗ ਗਿਆ ਉਹਨੇ ਆਉਣ ਵਾਲੇ ਸਮੇਂ ਦੇ ਵਿੱਚ 10, 20, 50, 100 ਹੋਰ ਲੈ ਕੇ ਆ ਜਾਣੇ ਆ ਵੀ ਬਾਬੇ ਨੇ ਮੈਨੂੰ ਲਾਟਰੀ ਦਾ ਨੰਬਰ ਦੱਸਿਆ ਸੀ ਤੇ ਮੇਰੀ ਲਾਟਰੀ ਲੱਗ ਗਈ ਤੇ ਤੁਸੀਂ ਵੀ ਆਓ। ਇਸੇ ਗੱਲ ਤੇ ਜਦੋਂ ਉਹਦਾ ਚੇਲਾ ਪੁੱਛਦਾ ਨਾ, ਤੇ ਉਹ ਕਹਿੰਦਾ, ਬਾਬਾ ਪਤਾ ਕਹਿੰਦਾ, ਕਹਿੰਦਾ 1 ਤੋਂ ਲੈ ਕੇ 100 ਤੱਕ ਨੰਬਰ ਦੇਈਦੇ ਆ, ਉਹਨਾਂ ਦੇ ਲੱਗਦੇ ਆ ਕਿ ਨਹੀਂ ਲੱਗਦੇ, ਪਰ ਸਾਡੀ ਲਾਟਰੀ ਲੱਗ ਜਾਂਦੀ, ਕਿਉਂਕਿ ਇੱਕ ਨੰਬਰ ਦੱਸਣ ਦਾ ਬਾਬਾ 1000 ਰੁਪਈਆ ਲੈਂਦਾ ਸੀ। ਤੇ ਤੁਸੀਂ ਆਪੇ ਹੀ ਸਿਆਣੇ ਹੋ ਵੀ 1000 ਨੂੰ ਹੁਣ 100 ਨਾਲ ਕਰ ਲਓ ਤੇ ਰੁਪਈਆ ਲੱਖ ਜਿਹੜਾ ਆ ਬਾਬਾ ਚਪੇਟ ਗਿਆ, ਚਪੇਟ ਗਿਆ ਨਾ। ਤੇ ਬਾਬੇ ਦੀ ਤਾਂ ਲਾਟਰੀ ਲੱਗ ਗਈ, ਪਰ ਤੁਹਾਡਾ ਕੰਮ ਜਿਹੜਾ ਆ ਖਰਾਬ ਹੋ ਗਿਆ, ਕਿਉਂਕਿ ਤੁਸੀਂ ਲਾਟਰੀ ਦੇ ਚੱਕਰ 'ਚ ਪੈ ਜਾਂਦੇ ਹੋ। ਇਸ ਕਰਕੇ ਇਦਾਂ ਦੀਆਂ ਲਾਟਰੀਆਂ ਦੇ ਚੱਕਰ 'ਚ ਨਾ ਪਾਓ ਜਿਹਦੇ ਨਾਲ ਤੁਹਾਨੂੰ ਲੱਗੇ ਵੀ ਮੇਰੀ ਕੋਈ ਲਾਟਰੀ ਨਿਕਲ ਆਵੇ, ਮੈਨੂੰ ਕੋਈ ਸੋਨਾ ਲੱਭ ਜਾਵੇ, ਕਿਉਂਕਿ ਇਹੋ ਜਿਹੇ ਕੰਮ ਜਾਂ ਤਾਂ ਅਸੀਂ ਜਲਦੀ ਅਮੀਰ ਹੋਣ ਦੇ ਚੱਕਰ 'ਚ ਬਾਬਿਆਂ ਦੇ ਚੱਕਰ 'ਚ ਪੈ ਜਾਂਦੇ ਆ, ਜਾਂ ਜਦੋਂ ਸਾਡਾ ਕਾਰੋਬਾਰ ਥੋੜਾ ਢਿੱਲਾ ਮੱਠਾ ਹੁੰਦਾ ਤੇ ਉਦੋਂ ਬਾਬਿਆਂ ਦੇ ਚੱਕਰ 'ਚ ਪੈ ਜਾਂਦੇ ਆ, ਤੇ ਜਾਂ ਜਦੋਂ ਸਾਨੂੰ ਕਿਤੇ ਜਨਾਨੀ ਮਾੜੀ ਪੈ ਜੇ, ਰੱਬ ਨਾ ਕਰੇ, ਜਨਾਨੀ ਮਾੜੀ ਨਹੀਂ ਹੁੰਦੀ, ਸਾਡੀਆਂ ਆਪਣੀਆਂ ਕਰਤੂਤਾਂ ਵੀ ਮਾੜੀਆਂ ਹੁੰਦੀਆਂ ਕਿ ਅਸੀਂ ਜਨਾਨੀ ਨੂੰ ਸਮਝਣ 'ਚ ਦੇਰ ਲਾ ਦਿੰਦੇ ਆ, ਅਸੀਂ ਆਪਣੇ ਫੈਮਿਲੀ ਨੂੰ ਸਮਝਣ 'ਚ ਦੇਰ ਲਾ ਦਿੰਦੇ ਆ, ਜਾਂ ਉਹ ਫੈਮਿਲੀ ਤੁਹਾਨੂੰ ਨਹੀਂ ਸਮਝ ਪਾਉਂਦੀ, ਜਾਂ ਤੁਸੀਂ ਅੰਡਰਸਟੈਂਡਿੰਗ ਨਹੀਂ ਕਰ ਪਾਉਂਦੇ। ਕਈਆਂ ਗੱਲਾਂ ਦੇ ਉੱਤੇ ਜਿਹੜੇ ਮਨ ਮੁਟਾਵ ਹੋ ਜਾਂਦੇ ਆ, ਤੁਹਾਡੇ ਘਰਾਂ 'ਚ ਨਹੀਂ ਹੁੰਦੇ ਵੀਰ ਜੀ, ਸਾਡੇ ਵੀ ਹੋ ਜਾਂਦੇ ਆ। ਜਿਹੜੇ ਲੋਕ ਦੇਖਦੇ ਪਏ ਆ ਇਸ ਟਾਈਮ, ਹਰ ਬੰਦੇ ਦੇ ਘਰ ਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ। ਤੇ ਉੱਥੇ ਕੀ ਹੋ ਜਾਂਦਾ ਆ, ਕਲਾ ਕਲੇਸ਼ ਵਧਣਾ ਸ਼ੁਰੂ ਹੋ ਜਾਂਦਾ ਆ, ਜਿਹਨੂੰ ਸਮੇਟਣਾ ਬੜਾ ਔਖਾ ਹੋ ਜਾਂਦਾ ਆ। ਤੇ ਫਿਰ ਅਸੀਂ ਬਾਬਿਆਂ ਤੇ ਜਾਣ ਲੱਗ ਪੈਂਦੇ ਆ, ਤੇ ਬਾਬਿਆਂ ਦੇ ਬੰਦੇ ਘਟ ਜਾਂਦੇ ਨੇ, ਪਰ ਬੀਬੀਆਂ ਬਹੁਤ ਜ਼ਿਆਦਾ ਜਾਂਦੀਆਂ ਨੇ। ਤੇ ਕਹਿੰਦੇ ਨੇ ਵੀ ਜਿਹੜੇ ਬਾਬੇ ਦੇ ਪਿੱਛੇ 10 ਬੀਬੀਆਂ ਜਾਣ ਲੱਗ ਪੈਣ ਨਾ, ਸਮਝ ਲਓ ਉਹ ਬਾਬੇ ਦੀ ਚੜ੍ਹਾਈ ਹੈ। ਕਿਉਂਕਿ ਬੀਬੀਆਂ ਜਿਹੜਾ ਆ ਹਰ ਵਾਰੀ ਬਾਬੇ ਦੀ ਹਾਂ 'ਚ ਹਾਂ ਮਿਲਾਈ ਜਾਂਦੀਆਂ। ਬਾਬਾ ਜੀ ਹਾਂ ਮੈਨੂੰ ਇਦਾਂ ਹੁੰਦਾ, ਬਾਬੇ ਨੇ ਕਹਿੰਦਾ ਤੈਨੂੰ ਇਦਾਂ ਹੁੰਦਾ, ਹਾਂ ਜੀ ਹੁੰਦਾ। ਬਾਬੇ ਨੇ ਕਹਿੰਦਾ ਇਦਾਂ ਹੁੰਦਾ, ਹਾਂ ਹੁੰਦਾ। ਹੁੰਦਾ ਕਿ ਨਹੀਂ ਹੁੰਦਾ ਉਹ ਬਾਅਦ ਦੀ ਗੱਲ ਆ, ਪਰ ਬੀਬੀਆਂ ਹਾਂ 'ਚ ਹਾਂ ਮਿਲਾਈ ਜਾਂਦੀ ਆ ਉਦੋਂ ਬਾਬੇ ਦੇ ਚੱਕਰ 'ਚ, ਕਿਉਂਕਿ ਬਾਬੇ ਦੀ ਵੇਸ਼ਭੂਸ਼ਾ ਤੇ ਬਾਬੇ ਦਾ ਜਿਹੜਾ ਮਨੋਬਲ ਪਾਵਰ ਆ ਉਹ ਤੁਹਾਨੂੰ ਆਕਰਸ਼ਿਤ ਕਰ ਲੈਂਦੀ ਏ, ਤੇ ਫਿਰ ਤੁਸੀਂ ਉਸੇ ਆਕਰਸ਼ਣ ਦੇ ਵਿੱਚ ਫਸ ਕੇ ਜਿਹੜਾ ਆ ਹਾਜ਼ਰ ਜਵਾਬ ਹੋ ਜਾਂਦੇ ਹੋ, ਤੇ ਬਾਬੇ ਦੀਆਂ ਗੱਲਾਂ ਨੂੰ ਜਿਹੜਾ ਆ ਉਹ ਸਹੀ ਦੱਸੀ ਜਾਂਦੇ ਹੋ, ਤੇ ਉੱਥੇ ਤੁਸੀਂ ਆਪ ਤੇ ਫਸਦੇ ਹੀ ਫਸਦੇ ਹੋ, ਅਖੌਤੀ ਬਾਬਿਆਂ ਦੇ ਚੱਕਰਾਂ 'ਚ ਹੋਰ ਵੀ ਲੋਕਾਂ ਨੂੰ ਫਸਾ ਦਿੰਦੇ ਹੋ। ਚਮਤਕਾਰਿਕ ਜਗ੍ਹਾ ਦੇ ਉੱਤੇ ਜਾਣ ਦੇ ਨਾਲ, ਚਮਤਕਾਰਿਕ ਧਾਮਾਂ ਦੇ ਉੱਤੇ ਜਾਣ ਦੇ ਨਾਲ, ਦਰਸ਼ਨ ਕਰਨ ਦੇ ਨਾਲ ਤੁਹਾਡੇ ਕਸ਼ਟ ਜ਼ਰੂਰ ਕਟਾਉਂਦੇ ਨੇ, ਪਰ ਅਖੌਤੀ ਬਾਬਿਆਂ ਦੇ ਜਾਣ ਦੇ ਨਾਲ ਤੁਹਾਡੇ ਕਸ਼ਟ ਵਧਣਗੇ, ਤੁਹਾਡੀ ਮੈਂਟਲਿਟੀ ਜਿਹੜੀ ਉਹ ਘਟੇਗੀ, ਮੈਂਟੈਲਿਟੀ ਘਟੇਗੀ। ਕਹਿਣ ਤੋਂ ਭਾਵ ਮੈਂਟਲੀ ਤੁਸੀਂ ਜਿਹੜੇ ਡਿਸਟਰਬ ਹੋ ਜਾਓਗੇ, ਤੇ ਉਹਦੇ ਨਾਲ ਤੁਸੀਂ ਆਪਣੇ ਘਰ ਦਾ, ਆਪਣੇ ਪਰਿਵਾਰ ਦਾ, ਆਪਣੇ ਆਲੇ ਦੁਆਲੇ ਦਾ ਜਿਹੜਾ ਵਾਤਾਵਰਨ ਹੈ ਉਹ ਨੈਗੇਟਿਵ ਕਰੀ ਜਾਓਗੇ। ਜਿੰਨਾ ਜ਼ਿਆਦਾ ਬਾਬਿਆਂ ਦੇ ਚੱਕਰ 'ਚ ਫਸੋਗੇ, ਨੈਗੇਟਿਵ ਹੋਵੋਗੇ, ਤੁਹਾਨੂੰ ਕਦੇ ਵੀ ਬਾਬਿਆਂ ਦੇ ਡੇਰਿਆਂ ਤੇ ਜਾ ਕੇ ਪੋਜ਼ਿਟਿਵ ਵਾਈਬ ਕਦੇ ਨਹੀਂ ਆਏਗੀ।
ਕਦੇ ਨਹੀਂ ਆਏਗੀ, ਇਹ 100% ਆ। ਜੇਕਰ ਤੁਸੀਂ ਗੱਲਾਂ ਨਾਲ ਸਹਿਮਤ ਹੋ ਤਾਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਅਖੌਤੀ ਬਾਬਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ। ਕੀ ਤੁਸੀਂ ਬਾਬਿਆਂ ਦੇ ਜਾਂਦੇ ਹੋ? ਕਦੀ ਕਿਸੇ ਬਾਬੇ ਨੇ ਤੁਹਾਡਾ ਹੱਲ ਕੀਤਾ? ਜੇ ਕੀਤਾ ਤੇ ਐਡਰੈਸ ਦਿਓ। ਨਾਲ ਦੀ ਨਾਲ ਤੁਸੀਂ ਜਿਹੜਾ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਅਖੌਤੀ ਬਾਬਿਆਂ ਤੋਂ ਬਚਣ ਦੀ ਕੋਸ਼ਿਸ਼ ਕਰਿਓ। ਧੰਨਵਾਦ। ਵਧੀਆ ਲੱਗਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।